ਉਹ ਨੇਰੀ ਆਈ ਰੱਖੀ ਆ।
ਕੈਮਰਿਆਂ 'ਚ ਦੇਖ ਲਿਆ,
ਆਰਾਮ ਦੇ ਆ ਗਏ ਆ।
ਕੈਮਰਿਆਂ 'ਚ ਦੇਖ ਲਿਆ ਨਾ।
ਗੋਪੀ ਹੀ ਆ ਖੜਕਾਉਂਦਾ।
ਕੀ ਗੱਲ ਵਾ, ਆ ਗਏ ਆ ਫਿਰ ਤੜਕਾ?
ਓਏ ਆ ਲੱਗਿਆ ਚੈਮਟਾ ਜਿਹਾ ਮੈਨੂੰ।
ਕੀ ਗਿਆ, ਕੀ ਲੱਗਿਆ ਦਾ ਮਤਲਬ ਕੀ? ਪਹਿਲਾਂ ਦੱਸ, ਅੱਜ ਡਾਂਗੇ ਰੱਖੀ ਆ ਮੈਂ। ਆਹ ਦੇ ਲੈ, ਮੈਂ ਤੈਨੂੰ ਦੱਸਾਂ ਕਿੱਥੋਂ ਆਏ ਆ। ਆਏ ਕਿੱਥੋਂ ਆ?
ਪਹਿਲਾਂ ਦੇਖਣ ਗਏ ਸੀ।
ਫਿਲਮ ਦੇਖ ਕੇ।
ਹਰਾਮ ਦੇ, ਰੋਜ਼ੇ ਫਿਲਮਾਂ, ਰੋਜ਼ੇ ਫਿਲਮਾਂ।
ਉਹ ਮੇਰਾ ਨਹੀਂ ਕਸੂਰ ਗਾ ਕੋਈ।
ਦੋਵੇਂ ਰਾਮ ਦੇ ਵਿਗੜਿਆ ਨਾਲੇ, ਦੋਵੇਂ ਨਾਲੇ ਵਿਗੜਿਆ ਆ।
ਉਹ ਮੇਰੇ ਬਹੁਤ ਜ਼ੋਰ ਨਾਲ ਲੱਗੇ।
ਨਹੀਂ, ਪਹਿਲਾਂ ਦੱਸ ਮੈਨੂੰ, ਰੋਜ਼ੇ ਫਿਲਮਾਂ, ਰੋਜ਼ੇ ਫਿਲਮਾਂ।
ਆਏ,
ਗੋਪੀ, ਤੈਨੂੰ ਤੂੰ ਤਾਂ ਮੇਰੇ ਹੱਥੋਂ ਚ ਛੱਡਣ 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 ਛੱਡਿਆ ਨਹੀਂ।
ਓ
ਮੈਂ ਅੱਜ ਤੈਨੂੰ ਦੱਸ ਦਿੱਤਾ ਮੈਂ।
ਓ ਮੇਰਾ ਗਾਂ।
ਤੂੰ ਦੱਸ ਪਹਿਲਾਂ ਮੈਨੂੰ, ਹਟੂਗਾ ਹੁਣ ਕੁੱਤਿਆਂ ਵਾਂਗ ਫਿਰਨ ਤੋਂ?
ਓਏ ਆ ਲੱਗਿਆ
ਹਟੂਗਾ?
ਮੈਂ ਥੋੜਾ ਲੈ ਕੇ ਆਇਆ।
ਆ।
ਤੈਨੂੰ ਕਿੰਨੀ ਵਾਰੀ ਕਿਹਾ, ਕਿੰਨੀ ਵਾਰੀ ਕਿਹਾ, ਚੱਲ ਦੱਸ ਮੈਨੂੰ ਕਿੰਨੀ ਵਾਰੀ ਕਿਹਾ?
ਹੋਰ ਉਹ ਘੁਮਾ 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 ਘੁਮਾ।
ਓਏ ਅੱਜ ਕੋਈ ਰੈਸਲਰ ਆਇਆ ਹੋਇਆ?
ਮੇਰਾ ਸਿਰ ਪੱਟਣਾ ਲਾਇਆ ਪਿਆ ਕੁੱਤਿਆ, ਤੂੰ ਕਿਹੜਾ ਘੱਟ ਵਾ ਹਰਾਮਜ਼ਾਦਿਆ?
ਮੇਰੀ ਗੱਲ ਸੁਣ,
ਤੂੰ ਵੀ ਉਦਾਂ ਦਾ ਹੀ ਆ, ਕੁੱਤੇ ਦਾ ਹੱਡ।
ਕੋਈ ਸੈਰ ਤਾਂ ਨਾ ਨਹੀਂ ਆ ਗਿਆ?
ਸਿਰ ਤਾਂ ਨਾ ਨਹੀਂ ਆ ਗਿਆ। ਰੋਜ਼ ਹੀ ਫਿਲਮਾਂ, ਰੋਜ਼ ਹੀ
ਕੋਈ ਰੈਸਲਰ ਤਾਂ
ਯਾ
ਫਿਲਮਾਂ।
ਨਹੀਂ ਸਹਿਰ ਆ ਗਿਆ?
ਫੇਰ ਕੀ ਹੋਇਆ ਯਾਰ?
ਮਾਰ ਦੋ ਮੈਨੂੰ,
ਕਿਉਂ?
4 ਦਿਨ ਇੰਜੋਏ ਕਰਨ ਦੋ।
ਮਾਰ ਦੋ ਮੈਨੂੰ, ਜਿਹੜੀ ਮੈਂ ਉਡੀਕਦੀ ਰਹਿੰਦੀ ਆ।
हमें इश्क में किसने ये हरा रंग डाला, हो मार डाला, हो मार डाला।
ਆਹ ਦੇਖ, ਇੰਨਾ ਮਾਰ ਡਾਲਾ, ਇੰਨਾ ਇੰਨਾ ਮਾਰ ਡਾਲਾ, ਇੰਨਾ ਮਾਰ ਡਾਲਾ।
ਓਏ
ਕਿਹੜੇ ਮਾਰ ਡਾਲਾ,
ਕੱਪੜੇ ਧੋਤੇ ਆ, ਧੋਤੇ
ਹਾਏ,
ਕਿਹੜੇ ਮਾਰ ਡਾਲਾ, ਦੱਸੀ ਮੈਨੂੰ।
ਕੱਪੜਿਆਂ ਤੇ ਬਹਿ ਗਿਆ।
ਓਏ ਯਾਰ ਆ ਨਹੀਂ ਜਾਂਦਾ, ਮੇਰਾ ਕੀ ਕਸੂਰ ਆ?
ਮੈਂ ਥੋੜੀ ਲੈ ਕੇ ਆਇਆ।
ਤੂੰ ਕਿੱਥੇ ਲੱਗ ਗਿਆ? ਤੂੰ ਤੇ ਕੱਟ ਕੰਮ ਨਹੀਂ ਹੈਗਾ।
ਆ ਭੂੰ ਭੜਕ ਕਿਹਦਾ ਹੋਇਆ?
ਇਹਦਾ ਹੀ ਹੋਇਆ ਉਹ ਜਦ ਛੋਟੀਆਂ ਵੱਜਦੀਆਂ।
ਮੇਰਾ ਨਹੀਂ ਹੋਇਆ।
हमें इश्क में जे किसने हरा रंग डाला, हो मार डाला।
ਇਹ ਫਿਲਮ ਜਿਹਾ ਰੀਸਾਂ ਕਰਦਾ।
ਫਿਟੇ ਮੂੰਹ, ਫਿਟੇ ਮੂੰਹ ਤੇਰੀ ਕਰਤੂਤ ਦਾ, ਫਿਟੇ ਮੂੰਹ ਮੈਂ ਕਹਿੰਨੀ ਤੇਰਾ। ਤੈਨੂੰ ਤਾਂ ਤੇ ਪਾ ਦੇਵਾਂ, ਮੇਰਾ ਜੀ ਕਰਦਾ ਕਿਤੇ ਪਾਸੇ ਤੈਨੂੰ, ਹਰਾਮ ਤੈਨੂੰ, ਕੁੱਤੇ ਦੇ ਹੱਡ ਨੂੰ ਮਾਰ ਮਾਰ ਛੇੜ ਛਾੜ।
ਓਏ
ਤੂੰ ਗੋਪੀ ਇਹ ਨਾ ਸੋਚੀ ਵੀ ਤੇਰਾ ਹੁਣ ਵਿਆਹ ਹੋ ਗਿਆ ਤਾਂ ਤੈਨੂੰ ਮੈਂ ਕੁਛ ਕਹਿਣਾ ਨਹੀਂ,
ਓ ਓ ਓ
ਓ ਮਾਂ, ਉੱਪਰੋਂ ਦੀ
ਕਹਿਣਾ ਨਹੀਂ ਮੈਂ ਕੁਛ। ਤੈਨੂੰ ਮੈਂ ਦੱਸਾਂ,
ਇੱਜ਼ਤ ਨੂੰ ਹੱਥ।
ਉੱਪਰੋਂ ਦੀ ਥੱਪੜ ਆਉਂਦੇ ਉੱਪਰੋਂ ਦੀ।
ਇਹ ਨਾ ਸੋਚੀ ਵੀ ਮੈਂ ਤੈਨੂੰ ਕੁਛ ਕਹਿਣਾ ਨਹੀਂ, ਹਨਾ? ਮੈਂ ਖਰੇ ਮੇਰਾ ਵਿਆਹ ਹੋ ਗਿਆ, ਖਰੇ ਮੰਮੀ ਹੁਣ ਹੱਥ ਚੁੱਕਣਾ ਮੇਰੇ ਲਈ। ਕੱਲ ਵੀ ਤੂੰ ਉਹੀ ਸੀ ਮੇਰੇ ਲਈ, ਅੱਜ ਵੀ ਤੂੰ ਉਹੀ ਆ। ਤੂੰ ਮੇਰੇ ਲਈ ਅੱਜ ਵੀ ਉਹੀ ਆ, ਅੱਜ ਵੀ ਉਹੀ ਆ ਤੂੰ ਮੇਰੇ ਲਈ।
ਓ ਮਾਂ, ਆ ਥੱਪੜਾ ਵਾਲਾ ਕੀ ਹੈ ਤੂੰ?
ਤੈਨੂੰ ਮੈਂ ਦੱਸਦਾ, ਅੱਜ ਵੀ ਉਹੀ ਆ ਤੂੰ ਮੇਰੇ ਲਈ, ਅੱਜ ਵੀ ਉਹੀ ਆ ਤੂੰ ਮੇਰੇ ਲਈ। ਮੈਂ ਨਹੀਂ, ਤੂੰ ਵਿਆਹ ਕਰਾ ਲਿਆ ਤਾਂ ਤੂੰ ਮੈਂ ਕਹਿ ਦੂੰਗੀ ਮੁੰਡਾ ਮੇਰਾ ਵਿਆਹ ਹੋ ਗਿਆ ਤੇ ਮੈਂ ਮੁੰਡੇ ਤੇ ਹੱਥ ਨਹੀਂ ਚੱਕਣਾ।
ਜੇ ਅੱਜ ਇਸ ਘਰ ਦੇ ਵਿੱਚ ਨਾ ਹੁੰਦੀ ਤਾਂ ਕੀ ਕਹਿੰਦੀ?
ਫੇ ਨੌ ਕੀ ਕਰੂਗੀ? ਨੌ ਦਾ ਹੱਕ ਨਹੀਂ, ਹੱਕ ਮੇਰਾ, ਮਾਂ ਆ ਮੈਂ।
ਨਾ ਕਹਿ
ਨੌ ਬੋਲ ਨਹੀਂ ਸਕਦੀ ਮੇਰੇ ਮੋਹਰੇ, ਨੌ ਨਹੀਂ ਬੋਲ ਸਕਦੀ।
ਮਮਾ, ਇਹ ਮੈਨੂੰ ਜੁਦਾ ਕਰੋ।
ਉਹਨੂੰ ਪਤਾ ਆ ਵੀ ਮੰਮੀ ਰਾਈਟ ਵਾ। ਜੋ ਹੋ ਜਾ, ਹੋ ਜਾ, ਚੱਲ ਚੱਲ ਉਧਰ ਚੱਲ
ਹੋ ਜਾ ਜੁਦਾ।
ਨਹੀਂ ਨਹੀਂ, ਆ ਇਹਦਾ ਕੀ ਮਤਲਬ
ਪਸ਼ੂਆਂ ਵੱਲ। ਨਹੀਂ ਨਹੀਂ, ਹੋ
ਜੁਦਾ ਕਰਨਾ ਪਸਮਾਂ
ਆ?
ਕਮਰਾ ਦੇ ਦੇਣਾ ਤੈਨੂੰ
ਕੀ
ਕਰਨਾ, ਹੋਰ ਕਿੱਧਰ
ਪਰਲਾ।
ਗੱਲ, ਇਹ ਕਮਰਾ ਦੋ ਇੱਥੇ ਇੱਕ।
ਕਰਨਾ?
ਇਹ ਨਾ ਮਿਲਿਆ, ਇਹ ਕਾਕਾ ਦਿਲ ਚੋਂ ਭੁਲੇਖਾ ਕੱਢ ਦੇ, ਜਿੰਨਾ ਚਿਰ ਮਾਂ ਜੀਂਦੀ ਆ ਹਨਾ, ਇਹ ਨਾ ਮਿਲਿਆ।
ਜੇ ਮੈਂ ਜੁਦਾ ਹੋ ਗਿਆ ਹੈ ਨਾ, ਸੱਚੀ ਕਹਿਣਾ, ਸੱਚੀ ਕਹਿਣਾ, ਮੈਂ ਆਪਣੇ ਕੱਟੇ ਬੱਚੇ ਲੈ ਕੇ ਜੁਦਾ ਹੋ ਜਾਣਾ।
ਹਾਂ, ਹੋ ਜਾ, ਹੋ ਜਾ, ਹੋ ਜਾ। ਹਾਂ ਲੈ ਜਾ ਲੈ ਜਾ, ਮੱਝਾਂ ਤੇਰੀਆਂ ਨਹੀਂ ਮੇਰੀਆਂ ਬਣਾਈਆਂ ਆ, ਕੱਟੀਆਂ ਮਾਂ ਨੇ ਦਿੱਤੀਆਂ ਆ।
ਹੋਰ ਕਿਹਦੀਆਂ? ਅੱਛਾ, ਕੱਟੀਆਂ ਕਿਹਦੀਆਂ?
ਤੇਰੀ ਕੱਲੀ ਕੋਮਲ ਆ ਬਸ।
ਪਾਲੀਆਂ ਕਿਹਦੇ ਆ?
ਜਦ ਮੇਰਾ ਪੁੱਤ ਮੇਰੇ ਤੋਂ ਜੁਦਾ ਕਰਦਾ ਤੂੰ, ਮੇਰੇ ਵੀ ਆ ਨਾ ਹੱਥਾਂ 'ਚੋਂ ਹਲੇ ਨਿਕਲਿਆ ਨਹੀਂ ਤੁਹਾਡਾ ਕੰਦ, ਮੇਰੇ ਤੁਹਾਡਾ ਨਹੀਂ ਨਿਕਲਿਆ।
ਇਹਨਾਂ ਹੱਥਾਂ 'ਚ ਗੰਦ ਮੂਤ ਚੱਕਿਆ ਇਹਨਾਂ ਹੱਥਾਂ ਮੇਰਾ ਕੱਟੀਆਂ ਦਾ। ਤੂੰ ਮੇਰੀਆਂ ਕੱਟੀ ਆ, ਮੇਰੀਆਂ ਕੱਟੀਆਂ।
ਮੇਰਾ ਹਰਾਮ ਦਿਆ, ਮੇਰਾ ਮੇਰੇ ਮੇਰੇ ਪੁੱਤ ਮੇਰੇ ਮੇਰੇ
ਡਾਂਗ ਸੈੱਟ, ਡਾਂਗ ਸੈੱਟ, मर्द की तरह लड़, मर्द की तरह गिरबान पे हाथ डाला अपन के गिरिबान पे इधर।
ਹਾਂ ਆਹ ਤੇਰਾ ਕੀ ਮਤਲਬ, ਆਹ ਤੇਰਾ ਕੀ ਮਤਲਬ, ਆਹ ਕੀ ਮਤਲਬ ਤੇਰਾ?
ਨਹੀਂ ਆ ਕੀ ਮਤਲਬ? ਹੱਥ ਕਿੱਦਾਂ ਚੱਲਦੇ ਤੇਰੇ?
ਪਹਿਲਾਂ ਦੱਸ ਤੈਨੂੰ ਮਾਰ ਮਾਰ ਤੇਰਾ ਬੂਥਾ ਤੇਰਾ ਸੀਣ ਦਾ ਮੈਂ ਕੱਢ ਤੇਰਾ ਨੱਪਲ ਜਿਹੇ ਦਾ ਮੂੰਹ ਨਾ ਤੇਰਾ ਮੱਥਾ
ਹੱਥ ਕਿੱਦਾਂ? ਓਏ ਅਮਾ, ਇੰਨਾ
ਉਹ
ਕੁੱਤੇ ਦਾ ਹੱਡ ਨਾ
ਸੋਹਣਾ ਮੈਂ,
ਤਾਂ ਆਪਣੇ ਆਪ ਨੂੰ
ਹੋਵੇ ਤਾਂ।
ਮੇਰਾ ਫੇਸ ਕੱਟ ਦੇਖ ਕਿੰਨਾ ਸੋਹਣਾ।
ਕੱਲਾ ਉਹੀ ਆ ਬੰਦੇ।
ਦੇਖਿਆ ਆ, ਦੇਖਿਆ ਆ, ਦੇਖ ਮਾਂ ਨੂੰ ਅਕਲਾਂ ਦਿੰਦੇ ਆ।
ਹਾਂ, ਮੇਰਾ ਫੇਸ ਕੱਟ ਦੇਖ ਕਿੰਨਾ ਸੋਹਣਾ।
ਇੰਨਾ ਸੋਹਣਾ, ਇੰਨਾ ਸੋਹਣਾ ਮੈਨੂੰ ਨਹੀਂ ਦਬਾ। ਤੇਰਾ ਵਿਆਹ ਹੋ ਗਿਆ, ਤੇਰੀ ਵਹੁਟੀ ਮੈਨੂੰ ਕੀ ਕਹੂਗੀ?
ਕਰ ਲੋ ਗੱਲ।
ਕਹੀ ਜਾਵੇ।
ਮੈਂ ਹੁਣ ਅੰਦਰ ਜਾਵਾਂ?
ਨਹੀਂ ਜੀ, ਅੰਦਰੋਂ ਬਾਈ ਕੱਢ ਬਾਹਰ। ਸਾਜਨ ਤੂੰ ਵੀ ਅੱਜ ਬਾਹਰ ਇੱਥੇ ਤੋਂ ਸੋਇਓ, ਇਹ ਵੀ
ਇਹ
ਮੇਰਾ ਕੀ ਕਸੂਰ?
ਸੌਂ। ਪਤਾ ਤੁਹਾਨੂੰ ਤੂੰ ਜੁਦਾ ਹੋਣ ਦੀ ਗੱਲ ਕੀਤੀ ਹੈ ਨਾ, ਇਸ ਘਰ ਦੇ ਵਿੱਚ ਅੱਜ ਗੱਲ ਕਰ ਲੈ ਜੁਦਾ ਹੋਣ ਦੀ।
ਚਿਮਟਾ ਲੱਗਿਆ ਮੈਨੂੰ। ਹਾਂ, ਉਹ ਭੱਠੀ ਮੈਨੂੰ ਦੇ ਦੋ, ਚੁੱਲ੍ਹਾ ਤੁਸੀਂ ਲੈ ਲਓ, ਭੱਠੀ ਮੈਨੂੰ ਦੇ ਦਿਓ।
ਅੱਜ ਤੂੰ ਗੱਲ ਕਰਤੀ ਹੈ ਨਾ, ਅੱਗੇ ਜੋ ਤੇਰੀ ਜ਼ੁਬਾਨ ਤੇ ਜੁਦੇ ਹੋਣ ਦਾ ਲਫ਼ਜ਼ ਨਹੀਂ ਆਉਣਾ। ਜੇ ਹੈ ਨਾ ਕੁਰਸੀ ਤੋੜਤੀ ਆ ਕੱਲ ਕਾ ਮੇਰੇ
ਓਏ
ਮੈਂ ਆਪਣੇ ਮੱਥੇ 'ਚ ਮਾਰਨ ਲੱਗਾ, ਏਦਾਂ ਘੁਮਾ ਕੇ ਤੇ ਢੂਹੀ ਤੇ ਵੱਜੂਗੀ ਤੇ ਸ਼ਾਬਾਸ਼।
ਚੱਕੀ ਨੇ ਹੈ ਨਾ ਜ਼ਿੰਦਗੀ ਤੇ ਤੂੰ ਕਿਹੜਾ ਘੱਟ ਵਾ ਹਰਾਮ ਦਿਆ, ਤੂੰ ਕਿਹੜਾ ਕੁੱਤਾ ਜਿਹਾ ਹੱਡਾ ਘੱਟ ਵਾ, ਤੂੰ ਕਿਹੜਾ ਘੱਟ ਵਾ?
ਸਾਰੀ ਗੱਲ ਮੇਰੇ ਤੇ ਸੱਟਦਾ। ਮੈਨੂੰ ਕਹਿੰਦਾ ਫਲਾਨੀ ਦੇਖਣੀ ਆ।
ਰੋਟੀ ਦੇ ਦੇ।
ਰੋਟੀ ਹੁਣ ਖਾਇਆ ਉੱਥੇ ਜਿੱਥੋਂ ਆਏ ਆ, ਉੱਥੇ ਰੋਟੀਆਂ ਨਹੀਂ ਮਿਲੀਆਂ ਤੁਹਾਨੂੰ। ਮੇਰੇ ਹੱਥ ਵੀ ਦੁਖਣ ਲੱਗ ਪਏ ਚਪੇੜਾਂ ਮਾਰ ਮਾਰ ਕੇ, ਮੇਰੇ ਹੱਥਾਂ 'ਤੇ ਦਰਦ ਪੈਣ ਲੱਗ ਪਿਆ।
ਮੈਂ ਤੈਨੂੰ ਕੋਈ ਕਹਿੰਦਾ?
ਤੈਂ ਅੱਜ ਗੱਲ ਕਰ ਲਈ ਜੁਦੇ ਹੋਣ ਦੀ। ਇਸ ਘਰ ਦੇ ਵਿੱਚ ਮੁੜ ਕੇ ਜੇ ਇਹ ਗੱਲ ਕੀਤੀ, ਮੈਂ ਤਾਂ ਪਾਲ ਪਾਲ ਦੇਖੇ ਆ ਹਜੇ।
ਨਹੀਂ, ਫੇਰ ਕੀ ਕਰੂੰਗੀ?
ਤੈਨੂੰ ਮੈਂ ਦੱਸਦਾ ਕਰਨਾ ਮੈਂ ਕੁਛ ਨਹੀਂ, ਮੇਰੇ ਕੋਲ ਸਹਾਰਾ ਹੈਗਾ ਆ, ਇਹਦੇ ਨਾਲ ਫਾਹਾ ਲੈ ਕੇ ਮਰ ਜਾਣਾ ਮੈਂ।
ਨਹੀਂ, ਫੇਰ ਕੀ? ਹਾਂ, ਕੀ ਕਣਕ ਦੀ ਗੋਲੀ ਤੇ ਨਾ ਯਾਰ ਉਹਨੇ
ਆਉਣਾ ਨਹੀਂ ਇਹਦੇ ਨਾਲ ਫਾਹਾ,
ਹਾਂ ਮਰ ਜਾਊ ਮੈਂ।
ਪਾਉਣਾ ਨਹੀਂ।
ਇਹਦੇ ਨਾਲ ਫਾਹਾ ਨਹੀਂ ਆਉਣਾ।
ਮੈਂ ਤਾਂ ਗੋਪੀ ਦਿਨ ਗਿਣਦੀ ਸੀ, ਅੱਜ ਏਡੇ,
ਉਹ ਅੰਬ ਹੈਗਾ, ਉਹ
ਜੁਦੇ ਹੋਣ ਦੇ।
ਅੱਜ ਏਡੇ, ਕੱਲ੍ਹ ਹੋਏ ਵੱਡੇ, ਹੋਏ
ਅੰਬ ਹੈਗਾ।
ਨਹੀਂ, ਜੁਦੇ ਹੋਣ ਦੇ, ਜੁਦੇ ਹੋਣ।
ਵੱਡੇ। ਮੈਂ ਤੈਨੂੰ ਇੱਕ ਗੱਲ ਦੱਸ ਦਿੰਦੀ ਆ, ਜੇ ਤੂੰ ਜੁਦੇ ਹੋਣ ਦੀ ਹੈ ਨਾ ਗੱਲ ਕੀਤੀ, ਤੁਹਾਡੇ ਵੱਡੇ ਹੋਣ ਦੇ, ਹਾਂ
ਤੂੰ ਜੁਦੇ ਹੋਣ ਦੇ ਦਿਨ ਗਿਣਦੀ ਸੀ। ਓਕੇ, ਜਾਂ ਫਿਰ ਤੂੰ ਮੈਨੂੰ ਅੰਦਰ ਕਿਉਂ ਨਹੀਂ ਵੜਨ ਦਿੰਦੀ?
ਨਹੀਂ ਬਣ ਦੇਣਾ, ਇੱਥੇ ਸੌਂ।
ਕਾ ਤੇ ਯਾਰ ਮੈਂ ਕੀ ਗਿਆ, ਮੈਨੂੰ ਇਹ ਲੱਗਿਆ
ਉਹ ਆ ਛੱਡ ਗਿਆ ਹਰਾਮ ਜ਼ਿਆਦਾ, ਉਹ ਵੀ ਕੰਜਰ ਆ।
ਕੌਣ? ਇੱਕ ਮਿਕਸੀ, ਦੋ ਕੱਟੀਆਂ ਤੇ ਦੋ ਗਲਾਸ, ਦੋ ਚਮਚੇ, ਦੋ ਥਾਲ, ਮੈਨੂੰ ਜੁਦਾ ਕਰੋ।
ਹਾਂ ਹਾਂ ਹਾਂ,
ਨਹੀਂ ਦੁਬਾ ਉਹ ਜੱਜ ਲੱਗਾ ਮੇਰੇ ਤੇ ਟੱਚ ਹਵਾ ਦੀ ਜਾਨ ਨਹੀਂ ਜਾਣਦਾ।
ਉੱਤਰ ਲਾਂਦੇ ਉੱਪਰਲੇ ਨੂੰ ਜੱਜੇ ਲੱਗਾ ਆ ਆਲਾਂ ਦੇ। ਮੈਂ ਦੱਸਦੀ ਉਹਨੂੰ, ਉਹਨੂੰ ਦੱਸਦੀ ਨਹੀਂ, ਉਹਨੂੰ ਦੱਸਦੀ ਆ ਵੀ ਜੁਦੇ ਹੋਣ ਦੀਆਂ ਗੱਲਾਂ ਕਰਦਾ।
ਅਮਾ ਥੱਪੜ ਨਾ ਮਾਰੀ, ਤੈਨੂੰ ਸਹੁੰ ਤੇਰੇ ਸਗੇ ਭਰਾ ਦੀ।
ਜੇ ਹੁਣ ਤੂੰ
ਉਹ ਦੇਖੋ, ਸਗੇ ਭਰਾ ਦੀ ਆ
ਜਦੋਂ ਹੀ ਛੱਡਦਾ।
ਮੇਰੇ ਭਰਾ ਦੀ ਸਹੁੰ ਨਾ ਖਲਾ, ਉਹਦੀ ਸਾਜਨ ਨੂੰ ਕਹੋ ਉਹਦੀ ਸਹੁੰ ਨਾ ਖਲਾ, ਇਹਨੂੰ ਦੱਸ ਦੇ ਉਹਦੀ ਸਹੁੰ ਨਾ ਖਲਾ।
ਜੂਣੇ ਮੋੜ ਦੀ ਸਹੁੰ ਖਲਾਤੀ, ਨਾਲੇ ਛੱਡ ਦਿੱਤਾ। ਕਿਉਂ ਕਿਉਂ?
ਤੇ ਉਹ ਕਿਹੜਾ ਮੇਰੀ ਮੰਨਦਾ।
ਓਏ ਉਮਾ, ਤੂੰ ਉਹਦੀ ਸਹੁੰ ਤੋੜਤੀ ਗਿਆ।
ਦੁਨ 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 ਦੁਨ, ਭਰਾ ਦੀ ਝੂਠੀ ਸੌ।
ਮੈਂ ਖਾਂਦੀ ਨਹੀਂ।
ਖਾਂਦੀ ਨਹੀਂ।
ਹੋ ਫੇ ਇੱਥੋਂ ਕਾਹਦੇ ਛੱਡਿਆ?
ਮੈਂ ਥੋੜੀ ਖਾਧੀ ਆ। ਆ ਕੋਟੀ ਕਿੱਥੋਂ ਲਿਆਇਆ?
ਇਹ ਤੂੰ ਕੋਟੀ ਛੱਡ, ਭਰਾ ਦੀ ਝੂਠੀ ਸਹੁੰ। ਸ਼ਾਬਾਸ਼, ਲੱਖੀ ਨਾ ਹਜ਼ਾਰੀ, ਭਰਾ ਨਹੀਂ ਮਿਲਦੇ।
ਮੈਂ ਖਾਂਦੀ ਨਹੀਂ, ਮੈਂ ਖਾਧੀ ਨਹੀਂ। ਸਾਜਨ ਇਹਨੂੰ ਕਹਿ ਮੈਨੂੰ ਐਟੀਟਿਊਡ ਨਾ ਕਰੇ।
ਜੇ ਉਹਨੂੰ ਕਾ ਹੋ ਗਿਆ ਹੈ ਨਾ, ਉਹਦੀ ਜ਼ਿੰਮੇਵਾਰ ਤੂੰ ਹੋਊਂਗੀ ਅੰਮਾ,
ਐਟੀਟਿਊਡ ਨਾ ਕਰ ਭਾਈ।
ਮੈਂ ਓਏ ਪਸਗਨੇ ਕੰਮ ਬੋਲਦਾ, ਉਹਨੂੰ ਕੁਛ ਨਾ ਹੋਵੇ।
ਕਿਉਂਕਿ ਤੈਂ ਉਹਦੀ ਝੂਠੀ ਸਹੁੰ ਖਾ ਲਈ। ਅੱਜ ਤੈਂ ਅੱਜ ਉਹਦੀ ਝੂਠੀ ਸਹੁੰ ਖਾ ਗਈ।
ਮੈਂ ਖਾਧੀ ਨਹੀਂ।
ਕਿਉਂ?
ਅੱਛਾ ਸਾਜਨ, ਮੈਂ ਖਾਧੀ
ਉਹਦੀ ਜੇ ਲੱਤ ਬਾਂਹ ਸਾਜਨ
ਯਾ
ਤੂੰ
ਟੁੱਟੀ, ਜੇ ਉਹਦੇ ਕੁਛ, ਇਹ ਚਮਟਾ ਜਿਹਾ ਬਹੁਤ ਬੋਲਦਾ ਇਹ।
ਖਾਂਦੀ। ਯਾਰ, ਅੱਜ ਮੇਰੇ ਵੱਖਰੀ ਹੈ।
ਨਹੀਂ, ਤੈਂ ਉਹਦੀ ਅੱਜ ਝੂਠੀ ਸਹੁੰ ਖਾ ਗਈ ਹੈ ਨਾ।
ਤੇਰਾ ਨਾਂ ਇੱਕ ਹੋਰ ਰੱਖਿਆ ਹੈ ਕਿਸੇ ਨੇ, ਮੈਂ ਲੈ ਲੈਣਾ ਨਹੀਂ ਤਾਂ ਹਟ ਜਾ।
ਪਹਿਲਾਂ ਇੱਧਰ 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 ਝੂਠੀ ਸਹੁੰ ਖਾਧੀ ਹੈ ਨਾ ਆਪਣੇ ਭਰਾ ਦੀ। ਓ ਯਾਰ ਕੀ ਆ ਲੈ, 5 ਮਿੰਟਾਂ ਬਾਅਦ ਟਿਕਾ
ਨਹੀਂ ਖਾਧੀ, ਖਾਧਾ।
ਆ ਬਹੁਤ ਟਕਾ ਕੇ ਲੱਗੀ।
ਦਿੰਦੀ ਆ ਯਾਰ।
ਮਜ਼ਾ ਆਇਆ ਹੁਣ, ਆਇਆ ਹੁਣ ਵੱਜੀ ਕਰਾਰੀ ਜੀ। ਹੁਣ ਮੇਰੇ ਢੱਡ ਨੂੰ ਠੰਡ ਜਿਹੀ ਪਈ ਆ, ਕਿਤਾਬੜ ਵੱਟ ਕੇ ਬੇਟਾ ਬਹਿ ਗਿਆ ਜਿੱਦਾਂ ਕਿਤੇ ਹੈ ਨਾ। ਹੁਣ ਮੇਰੇ ਮੂੰਹੋਂ ਸੁਣਨ ਲੱਗਾ ਸੀਗਾ।
ਆ ਜਾ, ਅਸੀਂ ਵੀ ਲੱਭੇ ਇਹਦੇ ਭਾਂਜੇ। ਆ ਜਾ ਆ ਜਾ ਆ ਜਾ, ਮੈਨੂੰ ਵੀ ਜੂਫੋ ਕਰਾਟੇ ਹੁੰਦੇ।
ਆਵਾਂ ਆ ਪ੍ਰੈਣ ਦੀਦੀ।
ਆ ਜਾ ਆ ਜਾ ਪ੍ਰੈਣ ਮੈਨੂੰ ਦੀ ਐ ਲੈ ਫੜ। ਆ ਲੈ ਮਰਦ ਕੀ ਤਰ੍ਹਾਂ।
ਛਾਤੀ ਤੇ ਵੱਜੇ,
ਆ ਕੀ ਕੀਤਾ ਸੀ ਏਦਾਂ? ਏਦਾਂ ਕੀ ਕੀਤਾ?
ਆ ਵੇ
ਛਾਤੀ ਤੇ ਵੱਜੇ।
ਕੀ ਕੀਤਾ ਸੀ ਏਦਾਂ?
ਕਿਆ ਓ
ਕੀ ਕੀਤਾ ਸੀ? ਉਹ ਵੀ ਮੈਨੂੰ ਸਤਾ ਕੇ ਤੈਨੂੰ ਮਿਲਦਾ ਕੀ ਆ?
ਮੈਂ ਏਦਾਂ ਲੇਟ ਆਉਣਾ, ਮੈਂ ਏਦਾਂ ਹੀ ਫਿਲਮ ਦੇਖਣਾ ਜਾਇਆ ਕਰਨੀ ਆ,
ਤੇ
ਮੇਰਾ ਨਾਂ ਕਾਹਦੇ ਲਾਉਂਦਾ ਤੂੰ?
ਮੈਨੂੰ ਕੋਈ ਰੋਕ ਲਵੇ ਨਾਲ ਆ ਚਿਮਟਾ ਲੈ ਕੇ ਜਾਂਦਾ।
ਭੁੱਲ ਜਾ ਫੇ, ਭੁੱਲ ਜਾ, ਭੁੱਲ ਜਾ। ਅੰਦਰ ਨਾ ਤੈਨੂੰ ਬੰਦ ਕਰ ਦਿੱਤਾ ਮੈਂ।
ਲੈ ਆ ਗਏ ਡਾਂਗ ਮੇਰੇ ਹੱਥ ਦਾ ਕਰ ਲਿਆ ਤਾਂ ਤੈਂ ਕੀ ਕਰ ਲਿਆ ਸ਼ੇਰ ਦੇ ਕਾਲਜੇ ਨੂੰ।
ਹਾਂ, ਤੈਨੂੰ ਅੰਦਰ ਨਾ ਬੰਦ ਕਰ ਦਿੱਤਾ। ਤੇਰੇ ਚਪੇੜਾ ਖਾਣੀਆਂ, ਗੱਲ ਲਾਲ ਹੋਈ ਪਈ ਆ ਮਾ ਖਾ ਖਾ ਚਿੱਤਰ।
ਸੱਚੀ ਆ ਇੱਥੋਂ ਮੂੰਹ ਸੁੱਜ ਗਿਆ, ਇੱਥੇ ਕਿ ਮਾਰੇ ਆ ਆ ਵਿੱਚ ਨੂੰ ਆ ਤੇ ਓਏ ਓਏ ਅੰਮਾ ਸੌਣ ਲੱਗੇ ਆ ਸੁੱਜ ਗਿਆ
ਹੋਰ ਖਾ ਖਾ, ਹੋਰ ਖਾ ਲਾ। ਹਾਂ, ਹੁਣ ਇੱਧਰਲਾ ਬਾਹਰ ਨੂੰ ਕਰ ਦਿੰਦੀ ਕੋਈ। ਹੁਣ ਦੱਸ ਤੁਹਾਡੀ।
ਆ, ਫਰਕ ਪੈ ਗਿਆ ਆ ਦੇਖੋ।
ਚਲੋ ਆਪਾਂ ਇੱਕੋ ਜਿਹਾ ਕਰ ਦਿੰਦੇ ਆ, ਇੱਧਰਲਾ ਵੀ ਉਦਾਂ ਦਾ ਕਰ ਦਿੰਦੇ ਆ। ਗੱਲ ਲਾਲ ਹੋਈ ਆ ਥੱਪੜ ਖਾ। ਚੱਲਿਆ ਕਿੱਥੇ ਨੂੰ ਆ ਇਹ? ਕਿੱਥੇ ਨੂੰ ਚੱਲਿਆ?
ਅੱਗੇ।
ਓਏ, ਕਿੱਥੇ ਨੂੰ ਚੱਲਿਆ? ਕਿੱਥੇ ਨੂੰ ਆ? ਇੱਕ ਮਿੰਟ, ਕਿੱਥੇ ਨੂੰ ਚੱਲਿਆ? ਕਰਨ ਕੀ ਲੱਗਾ?